ਮੈਨੂੰ ਗੱਡੀਆਂ ਸਾਈਡ ਚਲਾਓ ਲੱਤਾ ਚੱਕ ਦਾਂਗੇ ਫਲਾਂਟੀ ਬਹੁਤ ਗੰਦੀ ਗਾਲਾਂ ਕੱਢ ਰਹੀ ਸੀ ਵਿੱਚ ਮੈਂ ਮਾਈਕ ਤੇ ਬੋਲਣਾ ਨਹੀਂ ਚਾਹਦੀ ਐਜ਼ ਅ ਲੇਡੀ ਮੇਰੇ ਹਸਬੰਦ ਨੇ ਉਸ ਨੂੰ ਕਿਹਾ ਤੁਸੀਂ ਗੱਡੀ ਸਾਈਡ ਤੇ ਕਰਨ ਕਹਿ ਸਕਦੇ ਤੁਸੀਂ ਵੀਡੀਓ ਤੇ ਦੇਖਿਆ ਨਾ ਉਹ ਗੱਡੀ ਕੋਈ ਰੋਡ ਤੇ ਨਹੀਂ ਖੜੀ ਸੀ ਮੇਰੇ ਹਸਬੰਦ ਦੀ ਜਿੱਦਾਂ ਬਾਕੀਆਂ ਗੱਡੀਆਂ ਟੇੜੀਆਂ ਖੜੀਆਂ ਉਦਾਂ ਹੀ ਖੜੀ ਆ ਰੋਡ ਬਲੌਕ ਵੀ ਨਹੀਂ ਕੀਤਾ ਸੀਗਾ ਪਰ ਉਹਨਾਂ ਨੇ ਕਿਹਾ ਆਈ ਐਮ ਅ ਆਰਮੀ ਆਫੀਸਰ ਬੱਚੇ ਤੁਸੀਂ ਇਹ ਕਹਿ ਸਕਦੇ ਹੋ ਗੱਡੀ ਸਾਈਡ ਕਰੋ ਬਟ ਤੁਸੀਂ ਗਾਲਾਂ ਨਹੀਂ ਕੱਢ ਸਕਦੇ ਤੋ ਕਹਿੰਦਾ ਬੜੀ ਤੇਰੀ ਆਸਰੀ ਹੈ ਠੀਕ ਹੈ ਤੇ ਨਾਲ ਵਾਟ ਹੀ ਡਿਡ ਵਾਸ ਇਟ ਥੀ ਅੰਦਰ ਰੋਨੀ ਅਜੇ ਹੈ ਗਾਲੀ ਕਰ ਰਹੀ ਸੀ ਹਰਜਿੰਦਰ ਨਾਲ ਰੋਨੀ ਨੇ ਇੱਕ ਮੁੱਕਾ ਮਾਰਿਆ ਮੇਰੇ ਹਸਬੰਡ ਦੇ ਨਖ ਦੇ ਕੋਲ ਚਸ਼ਮਾ ਛੁੱਟਿਆ ਉਹ ਬੋਨਟ ਦੇ ਉੱਪਰ ਡਿੱਗੇ ਔਰ ਫੂ ਥਲੇ ਡਿੱਗੇ ਕਿਉਂਕਿ ਜਦੋਂ ਇੱਥੇ ਕੋਈ ਵੀ ਛੋਟ ਆ ਜਾਏ ਤੇ ਬੰਦਾ ਬਲੈਕਆਊਟ ਹੋ ਜਾਂਦਾ ਐਨੋ ਬਲੈਕਆਊਟ ਹੋਏ ਮੇਰੇ ਬੇਟਾ ਇਨਫੈਕਟ ਮੇਰੇ ਹਸਬੰਦ ਨੇ ਮੇਰੇ ਬੇਟੇ ਨੂੰ ਕਿਹਾ ਕਿ ਥੋੜੀ ਗੱਡੀ ਅੱਗੇ ਕਰੋ ਇਸੇ ਖੜਾ ਸੀ ਉਸਨੇ ਜਦੋਂ ਦੇਖਿਆ ਕਿ ਫਾਦਰ ਡਿੱਗ ਕੇ ਥੱਲੇ ਉਸ ਦੌੜਦਾ ਆਇਆ ਆਇਆ ਹੋਰ ਅਜੇ ਰੋਨੀ ਔਰ ਹਰਜਿੰਦਰ ਉਹਨਾਂ ਨੂੰ ਲੱਤਾਂ ਔਰ ਬਾਕਸਿੰਗ ਮਾਰ ਰਹੀ ਸੀ ਤੇ ਮੇਰੇ ਬੇਟੇ ਨੇ ਉਹਨਾਂ ਨੂੰ ਜਿੱਤੇ ਬੋਪਾ ਰਾਏ ਕੰਦੇ ਲਿਆ ਡੰਡੇ ਛੋਟੇ ਪਿੱਛੇ ਸਾਰੇ ਗੱਡੀ ਤੂੰ ਹੋਰ ਜਿਨਾ ਇਹਨਾਂ ਦੇ ਐਸਆਈ ਵੇਖੀ ਸੀ ਉਹ ਲੈ ਕੇ ਆ ਗਏ ਡੰਡੇ ਇਹ ਵਿਚਾਰਾ ਆਪਣਾ ਪਿਓ ਨੂੰ ਚੱਕਣ ਦੀ ਕੋਸ਼ਿਸ਼ ਕਰ ਰਿਹਾ ਤਾਂ ਇਸ ਨੂੰ ਡੰਡੇ ਮਾਰ ਦੇਗੇ ਇਸ ਨੇ ਬਹੁਤ ਮੁਸ਼ਕਿਲ ਨਾਲ ਆਪਣੇ ਪਿਓ ਨੂੰ ਗੱਡੀ ਦੀ ਸੀਟ ਤੇ ਬਿਠਾਇਆ ਇਹਨਾਂ ਨੇ ਇਸ ਦਾ ਵਾਲ ਫੜਿਆ ਵਾਲ ਫੜ ਕੇ ਇੱਕ ਸਰਦਾਰ ਦੇ ਵਾਲ ਫੜ ਕੇ ਉਸ ਨੂੰ ਖਿੱਚਿਆ ਪਰ ਰਾਜਿੰਦਰ ਹਸਪੀਟਲ ਦੇ ਗੇਟ ਦੇ ਸਾਹਮਣੇ ਲੈ ਕੇ ਗਿਆ ਹੋਰ ਉੱਥੇ ਤੁਸੀਂ ਦੇਖਿਆ ਵੀਡੀਓ ਬੇਟੇ ਨੂੰ ਮੇਰੇ ਹਸਬੰਦ ਬੇਹੋਸ਼ੀ ਹਾਲਤ ਤੇ ਉਹਨਾਂ ਨੂੰ ਦਿਖ ਰਿਹਾ ਸੀਗਾ ਚਸ਼ਮਾ ਟੁੱਟ ਕੇ ਅੱਖ ਤੇ ਕੱਚ ਗੁੱਸ ਗਿਆ ਖੂਨ ਆ ਰਿਹਾ ਅੱਖਾਂ ਚੋਂ ਐਂਡ ਹੀ ਸੌ ਕਿ ਮੇਰੇ ਬੇਟੇ ਨੂੰ ਕੁਟਿਆ ਬੜੀ ਮੁਸ਼ਕਿਲ ਨਾਲ ਗੱਡੀ ਤੋਂ ਨਿਕਲੇ ਆਪਣੇ ਬੇਟੇ ਨੂੰ ਬਚਾਣ ਲਈ ਜਦੋਂ ਉਹ ਬੇਟੇ ਕੋਲ ਪਹੁੰਚੇ ਹਾਂ ਬੋਲ ਪਾ ਰਹੇ ਹੋਰ ਇਹਨਾਂ ਨੇ ਉਹਨਾਂ ਨੇ ਬੌਕਸਿੰਗ ਮਾਰ ਰਿਆ ਸੀ ਜਿਹੜੀ ਵੀਡੀਓ ਤੁਸੀਂ ਦੇਖੀ ਹੋਣੀ ਬੀਸ਼ ਪੰਦਾ ਗੱਡੀ 'ਚ ਬੈਠਿਆ ਉਸ ਤੋਂ ਹਰ ਜਿੰਦਾ ਟਿਪਲ ਹੋ ਰਹੀ ਬੌਕਸਿੰਗ ਮਾਰ ਰੇ ਹੋਰ ਬੌਕਸਿੰਗ ਮਾਰਦੇ ਹੋਏ ਮੇਰੇ ਹਸਬੰਦ ਫੇਰ ਵੀ ਉਸਨੂੰ ਕਹਿ ਰਹੇ ਆ ਮੈਂ ਆਰਮੀ ਆਫੀਸਰ ਬੈ ਦੇਖੋ ਆਈ ਕਾਰਡ ਜਦੋਂ ਉਹਨਾਂ ਨੇ ਆਈ ਕਾਰਡ ਦਿਖਾਇਆ ਉਸਨੇ ਆਈ ਕਾਰਡ ਖਿੱਚ ਲਿਆ ਹੋਰ ਉਸਨਾਂ ਨੂੰ ਗੱਡੀ ਤੋਂ ਬਾਹਰ ਤਰੀ ਕਿਆ ਤੁਸੀਂ ਉਹ ਵੀਡੀਓ ਦੇਖੀ ਸਾਰਿਆਂ ਨੇ ਬੀਸ਼ ਆਰਮੀ ਆਫਸਰ ਨੂੰ ਬਾਹਰ ਕੱਢਿਆ ਥੱਲੇ ਛੱਡਿਆ ਹੋਰ ਬਾਹਰ ਆਪਦੀ ਉਸ ਪਰ ਫੜ ਕੇ ਉਹਨਾਂ ਨੂੰ ਮੂੰਹ ਤੇ ਮੁੱਕ ਕੇ ਤਸੂਲੇ ਹੋ ਲੱਟਾ ਮਾਰ ਦੇਗੇ ਔਰ ਉਸ ਤੋਂ ਬਾਅਦ ਫੜ ਕੇ ਖਿੱਚਿਆ ਉਹ ਬੰਦਾ ਜਿਸ ਦੀ ਹੱਥ ਟੁੱਟੇ ਹੋਏ ਜੋ ਬਿਓਸ਼ ਹੈ ਉਸ ਨੂੰ ਕੁੱਟਣਾ ਕੀ ਕ੍ਰਿਮੀਨਲ ਨਹੀਂ ਹੈ ਯੋ ਰਟਮ ਤੂੰ ਰਟ ਨਹੀਂ ਹੈ ਯੋ ਜਦੋਂ ਟੈਂਪੂ ਮੋਟਰ ਹੈ ਜਦੋਂ ਪੁਲਿਸ ਨੂੰ ਸਾਰਾ ਕੁਝ ਸੀਸੀਟੀਵੀ ਫੁਟੇਜ ਉਸ ਤੋਂ ਬਾਅਦ ਮੇਰਾ ਬੇਟਾ ਫੇਰ ਆਇਆ ਕੁੱਟ ਖਾਂਦੇ ਖਾਂਦੇ ਇਸਨੇ ਬੜੀ ਮੁਸ਼ਕਿਲ ਨਾਲ ਇਹਨਾਂ ਨੂੰ ਘਟਿਚ ਪਾਇਆ ਇਹਨਾਂ ਨੂੰ ਬੋਲਿਆ ਮੇਰੇ ਫਾਦਰ ਦਾ ਆਈਡ ਕਾਰਡ ਦੇ ਦੋ ਮੇਰੇ ਫੌਜਰ ਦਾ ਐ ਗਵਰਨਮੈਂਟ ਚੁੱਤੀ ਦੇ ਇੰਤਾ ਇਨਦਾ ਆਈ ਕਾਰਡ ਨਹੀਂ ਲੈ ਸਕਦੇ ਕਹਿੰਦਾ ਇਹ ਕਾਊਂਟਰ ਕਾਊਂਟਰ ਕਰਕੇ ਆਏ ਆ ਦੂਜਾ ਕਰ ਰਹੇ ਆ ਬਚ ਗਏ ਤਾਂ ਸਿਰੇ ਸਿਮ ਲਾਈਨ ਪੁਲਿਸ ਸਟੇਸ਼ਨ ਤੂੰ ਆ ਕੇ ਲੈ ਜਾਇਓ ਤੂੰ ਫੌਜੀ ਨੂੰ ਮਾਰੇਗਾ ਤੂੰ ਫੌਜੀ ਦਾ ਖੂਨ ਕਟੇਗਾ ਤੇ ਫੌਜੀ ਚੁੱਪ ਰਹੇਗੇ ਨਾ ਸਾਡੇ ਅੰਦਰ ਸਾਰੇ ਦੇ ਅੰਦਰ ਹਰਾ ਖੂਨ ਹੈ ਅਸੀਂ ਮਰ ਜਾਵਾਂਗੇ उन्हें उन्हें कुछ क्या जाये मेरे हस्बैंड के बारे। He is known as one of the most uh, decorated officer. He is always stood for India army. दूसरी गल मेरे father हैं ना। साथी family पांच पुष्टा army की family है। First world war लड़ी, second world war लड़ी, India Pakistan लड़ी, मेरे husband खुद UN mission लड़ क्या है। और तो बाद ही मेरे नाले आज तक जरी देश में बंदा लड़ता है उसको ਕੁੱਟੇਗਾ ਤੈਨੂੰ ਕਿਸ ਨੇ ਇਹਨਾਂ ਹੱਕ ਦਿੱਤਾ ਕਿ ਇੱਕ ਆਮ ਜਨਤਾ ਨੂੰ ਤੂੰ ਕਟੇ ਤੂੰ ਕੁਛ ਨਾ ਨਹੀਂ ਕੁੱਟ ਸਕਦਾ ਕਿਉਂਕਿ ਤੈਨੂੰ ਵਰਦੀ ਪਾਈ ਹੋਈ ਹੈ ਤੂੰ ਵਰਦੀ ਨਹੀਂ ਵਰਦੀ ਦਾ ਇੱਕ ਮੁਲਾਜ਼ਮ ਹੈ ਜੋ ਸਾਡੀ ਰੱਖਿਆ ਲਈ ਹੈ ਸਾਨੂੰ ਕੁੱਟਣ ਲਈ ਨਹੀਂ ਤੋ ਅਗਰ ਉਹ ਕਹਿੰਦੇ ਉਹ ਵੀਡੀਓ ਪਾ ਰਹੀ ਹੈ ਉਸ ਦੀ ਫੈਮਿਲੀ ਜਿਸ ਕਹਿੰਦੀ ਹੈ ਕਿ ਜੀ ਉਸ ਨੂੰ ਮਾਰਿਆ ਅਗਰ ਮੇਰੇ ਹਸਬੰਦ ਨੂੰ ਮਾਰ ਕੇ ਥੱਲੇ ਡਿਗਾ ਦਿੱਤਾ ਗਿਆ ਤੇ ਕਿ ਮੇਰਾ ਬੱਚਾ ਉਹਨਾਂ ਨੂੰ फोन किया पूरी रात मैं फोन किया उसकी रिकॉर्डिंग मैं तुम्हें भेज ही दिखा सी किसी ने फोन नहीं उठाया सवेरे अर्पित शुक्ला जी ने फोन किया तो उन्होंने पांच मिनट बाद कॉल किया मेरे हसबेंड ने उन्होंने गल की बोले एस एस पी साहब मैं करनल हाँ मैं इदा इदा पोस्टेड हाँ मेरा इदा आई कार्ड तुम्हें लै लिया और इन्होंने स्नैच करके और मेरा फोन लै गए एंड आई नीड माई आई कार्ड दैट माई फर्स्ट दिस थिंग बाकी टेक डिसिप्लिनरी एक्शन ही प्रोमिस्ड हिम सर आई एम सॉरी इट विल बी डन मगर उस तो बात दी कहानी है तो उस तो बात शुरू होती है मेरे हस्बैंड नुराती 1 बजे में राजेंद्र हॉस्पिटल लागिया अगर गुरतेज सिंह खिललो साहब ना होते तो शायद मेरा हस्बैंड और मेरा बेटा बच्चे नहीं होते मैं इना दा धन्यवाद और सारेनु कहनी इना नु धन्यवाद करो के की इना दी वजह नाल आज और सर बचे हुए इनाने कोई अथॉरिटी नहीं छडी कोई पुलिस वाला नहीं छड्या जिसने कॉल नहीं कीता वो ਨੂੰ ਬੁਲਾਇਆ ਜੀ ਆ ਰਹੇ ਨੇ ਪੁਲਿਸ ਜੀ ਆ ਰਹੇ ਨੇ ਪੁਲਿਸ ਆ ਰਹੇ ਨੇ ਆ ਰਹੇ ਨੇ ਕਰਦੇ ਕਰਦੇ ਸਵੇਰੇ 6 ਵਜਾ ਦਿੱਤੇ ਇੱਕ ਹੱਥ ਟੁੱਟੇ ਹੋਏ ਚੋਟ ਵਾਲੇ ਬੰਦੇ ਨੂੰ ਟ੍ਰੀਟਮੈਂਟ ਦੇਣ ਲਈ 4 ਘੰਟੇ ਉਹ ਤਕਲੀਫ ਵਿੱਚ ਹੱਥ ਨੂੰ ਫੜ ਕੇ ਬੈਠੇ ਹੋਏ ਪਰ ہاں ਜਿਹੜੀ ਡਿਊਟੀ ਤੇ ਉਹ ਇੱਕ ਜੇੜੀ ਡਾਕਟਰ ਸੀਗੀ ਆਈ ਵਾਂਟ ਟੂ ਥੈਂਕ ਹਰ ਬਿਕੋਜ਼ ਸ਼ੀ ਟ੍ਰਾਈਡ ਹਰ ਬੈਸਟ ਟੂ ਵਾਟਐਵਰ ਸ਼ੀ ਕੁਡ ਡੂ ਫਾਰ ਹਿਮ ਉਸ ਤੋਂ ਬਾਅਦ ਜੀ ਮੈਂ ਐਸਐਸਪੀ ਸਾਹਿਬ ਨੂੰ 12 ਵਜੇ ਦਾ ਟਾਈਮ ਲੇਤਾ ਸੀ ਮੈਂ ਉਹਨਾਂ ਦੇ ਆਫਿਸ ਗਈ ਮੈਂ ਉਹਨਾਂ ਨੂੰ ਸਾਰੀ ਵੀਡੀਓਜ਼ ਦਿਖਾਈਆਂ ਜਿਹੜਾ 19ਵੀਂ ਦੀ ਦਸ ਜਿਹੜਾਤੀ ਮੈਂ ਆਪਣੇ ਹਸਬੰਦ ਨੂੰ 8 ਵਜੇ ਛੱਡ ਕੇ ਟਾਬੇ ਗਈ ਟਾਬਾ ਫੇਰ ਖੁੱਲ ਗਿਆ ਸੀਗਾ ਉਹਦੇ ਤੇ ਬੰਦ ਕਰਾਦਾ ਸੀ ਡੰਡੇ ਮਾਰ ਕੇ ਤੁਸੀਂ ਦੇਖਿਆ ਉਹਨਾਂ ਨੇ ਕਿ ਐਸੇ ਟਾਬਾ ਬੰਦ ਕਰ ਦੋ ਫੇਰ ਟਾਬਾ ਖੁੱਲਿਆ ਮੈਂ ਗਈ ਉਧਰ ਓਨਰ ਆਇਆ ਉਸਨੇ ਮਨੂੰ ਕਿਹਾ ਕਿ ਮੈਂ ਤੁਹਾਨੂੰ ਵੀਡੀਓ ਰਿਕਾਰਡਿੰਗ ਦਿਖਾਂਦਾ ਉਸਨੇ ਮਨੂੰ ਕਿਹਾ ਕਨਾਲ ਸਾਹਿਬ ਨੂੰ ਰਸਤੀ ਬੇਟੇ ਸਾਡੇ ਬੈਠ ਉਹਨਾਂ ਦੀ ਕੋਈ ਗਲਤੀ ਨਹੀਂ ਸੀ ਇਹ ਪੁਲਿਸ ਵਾਲਿਆਂ ਦਾ ਰੋਜ਼ ਦਾ ਕੰਮ ਹੈ ਪਰ ਉਸਨੇ ਮੈਨੂੰ ਕਿਹਾ ਕਿ ਇਹ ਚਾਰੋਂ ਆਫਸਰ ਤੇ ਮੈਡਮ ਇਸ ਏਰੀਆ ਦੇ ਇੰਚਾਰਜ ਵੀ ਨਹੀਂ ਹੈ ਹੋਰ ਉਹ ਗੱਡੀਆਂ ਲੈ ਕੇ ਇੱਥੇ ਜਿਹੜਾ ਬੰਦਾ ਉਸ ਏਰੀਆ ਦਾ ਇੰਚਾਰਜ ਹੀ ਨਹੀਂ ਹੈ ਤੂੰ ਕੋਲੋਂ ਹੁੰਦਾ ਗੱਡੀਆਂ ਹਟਾਉਣ ਵਾਲਾ ਹੋਰ ਤੂੰ ਕੋਲੋਂ ਦੇ ਮਾਰਕੁੱਟਾਈ ਕਰਨ ਵਾਲਾ ਅਗਰ ਮੇਰੇ ਹਸਬੰਡ ਫਿਰ ਕੋਈ ਗਲਤ ਕਰ ਰhese ਇਸ ਦੀ ਫੋਟੋ ਬਣਾ ਦੇ ਪੁਲਿਸ ਸਟੇਸ਼ਨ ਲੈ ਕੇ ਜਾਂਦੇ ਉਹਨਾਂ ਨੂੰ ਸਜ਼ਾ ਦੇ ਦਿੰਦੇ ਮੈਂ ਨਾਲ ਮਿਲ ਕੇ ਸਜ਼ਾ ਦੇ ਦਿੰਦੀ ਮੈਂ ਫੌਜੀ ਦੀ ਵਾਈਫ ਆ ਅਗਰ ਮੇਰਾ ਹਸਬੰਡ ਔਰ ਬੇਟਾ ਗਲਤ ਹੈ ਮੈਂ ਉਹਨਾਂ ਨੂੰ ਕਾਂ ਕੇ ਡਬਲ ਸਜ਼ਾ ਮਿਲੀ ਮੈਂ ਸਾਹਮਣੇ ਸਾਰਿਆਂ ਦੇ ਕਹਿ ਰਹੀ ਹਾਂ ਅਗਰ ਉਹ ਗਲਤ ਹੋਏ ਉਹਨਾਂ ਨੂੰ ਸਜ਼ਾ ਮਿਲੇ ਉਸ ਤੋਂ ਬਾਅਦ ਇਹਨਾਂ ਨੇ ਬਾਬ ਐ ਵੱਜ ਗਏ ਇਹਨਾਂ ਨੂੰ ਪਤਾ ਲੱਗ ਗਿਆ ਕਿ ਅਸੀਂ ਹਸਪੀਟਲ ਪਹੁੰਚੇ ਆ ਹੁਣ ਕਾਰਵਾਈ ਸ਼ੁਰੂ ਹੋ ਰਹੀ ਹੈ ਉੱਪਰ ਤੱਕ ਕੀ ਕਰਨਲ ਕੁੱਟਦਾ ਤੇ ਇਹਨਾਂ ਨੂੰ ਘਬਰਾਹਟ ਹੋ ਗਈ ਜਦੋਂ ਘਬਰਾਹਟ ਹੋ ਗਈ ਤੇ ਇਹ ਉੱਥੇ ਇਹਨਾਂ ਨੇ ਆਪਣਾ ਬਹੁਤ ਕੋਸ਼ਿਸ਼ ਕੀਤੀ ਕਿ ਕੋਈ ਕਾਰਨ ਮਤਲਬ ਕੰਪਰੋਮਾਈਜ਼ ਹੋ ਗਿਆ ਸਵੇਰੇ 10 ਵਜੇ ਐਸਐਸ ਟੀਐਸਪੀ ਸਤਨਾਬ ਉਹ ਮੇਰੇ ਹਸਬੰਡ ਦਾ ਆਈ ਕਾਰਡ ਫਿਰ ਮੋਬਾਈਲ ਲੈ ਕੇ ਆਂਦੇ ਫੁੱਲ ਸਟੇਟਮੈਂਟ ਲੈ ਕੇ ਆਂਦੇ ਜੀ ਮੈਡਮ 10 ਮਿੰਟ ਸਾਡੀ ਗੱਲ ਸੁਣ ਲੋ ਬੈਠ ਕੇ ਬਾਅਦ ਵਿੱਚ ਜਾ ਕੇ ਇੰਸਪੈਕਟਰ ਸਮਿੰਦਰ ਸਿੰਘ ਬੇਸ਼ਰਮ ਆਦਮੀ ਤੂੰ ਕਹਿ ਰਿਹਾ ਮਾਨੂੰ ਕੰਪਰੋਮਾਈਜ਼ ਕਰਨ ਮੈਂ ਤੇ ਤੁਹਾਨੂੰ ਪਛਾਣਿਆ ਵੀ ਨਿਸ਼ੀਮੰਤਰ ਪਤਾ ਵੀ ਨਹੀਂ ਸੀ ਉਸ ਤੋਂ ਬਾਅਦ ਅਸੀਂ ਬੈਠਿਆ ਮੈਂ ਬੈਠੀ ਹਾਂ ਉਧਰ ਮੈਂ ਆ